ਤੁਹਾਨੂੰ ਦੱਸ ਦਈਏ ਜੀ, ਸ਼ਿਵ ਸੈਨਾ ਆਗੂ Sandeep thapar ਤੇ ਅੱਜ ਹੋਇਆ ਜਾਨਲੇਵਾ ਹਮਲਾ। ਸਿਵਲ ਹਸਪਤਾਲ ਦੇ ਕੋਲੋਂ ਆਪਣੇ ਗਨਮੈਨ ਦੇ ਨਾਲ ਐਕਟਿਵਾ ਤੇ ਆ ਰਹੇ ਸੀਗੇ ਜੀ ਕਿਸੇ ਕੰਮ ਤੋਂ ਬਾਅਦ, ਤੇ ਤਿੰਨ ਚਾਰ ਨਿਹੰਗਾਂ ਦੇ ਬਾਣੇ ਦੇ ਵਿੱਚ ਲੋਕਾਂ ਨੇ ਉਹਨਾਂ ਦੇ ਨਾਲ ਜੋ ਹੈ ਅਟੈਕ ਕਰਤਾ, ਉਹਨਾਂ ਦੇ ਉੱਤੇ ਲਹੂ ਲੁਹਾਨ ਹੋ ਗਏ ਜੀ। ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਉਹਨਾਂ ਦੀ ਸਥਿਤੀ ਜਿਹੜੀ ਹੈਗੀ ਹੈ ਨਾਜ਼ੁਕ ਦੱਸੀ ਜਾ ਰਹੀ ਹੈਗੀ ਹੈ, ਪਰ ਪੁਲਿਸ ਨੇ ਦੱਸਿਆ ਹੈ ਕਿ ਹਲੇ ਹਾਲਤ ਸਥਿਰ ਹੈਗੀ ਹੈ ਜੀ। ਤੁਹਾਨੂੰ ਦੱਸ ਦਈਏ, ਬਹੁਤ ਹੀ ਵੱਡੀ ਖਬਰ ਹੈਗੀ ਹੈ ਜੀ। ਹਿੰਦੂ ਨੇਤਾ Sandeep thapar, ਜਿਹੜਾ ਕਿ ਸ਼ਿਵ ਸੈਨਾ ਆਗੂ ਹੈਗੇ ਹੈ ਜੀ, ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਹੈ। ਪੁਲਿਸ ਨੇ ਹਮਲਾਵਰਾਂ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਕਰ ਦਿੱਤਾ ਹੈਗਾ ਜੀ। ਬਹੁਤ ਜ਼ਿਆਦਾ ਜੋ ਹੈ ਖਤਰਨਾਕ ਨਿਊਜ਼ ਹੈਗੀ ਹੈ ਜੀ। ਤੁਹਾਨੂੰ ਦੱਸ ਦਈਏ ਕਿ Sandeep thapar ਨੂੰ ਜੋ ਹੈ ਪਹਿਲੇ ਵੀ ਕਾਫੀ ਜੋ ਥ੍ਰੈਟ ਮਿਲਦੀ ਸੀਗੀਆਂ ਜੀ ਤੇ ਉਹਨਾਂ ਨੂੰ ਧਮਕੀਆਂ ਆਉਂਦੀ ਸੀਗੀਆਂ। ਪੁਲਿਸ ਨੇ ਉਹਨਾਂ ਦੀ ਸਿਕਿਉਰਿਟੀ ਵੀ ਘਟਾਈ ਸੀਗੀ ਤੇ ਹੁਣ ਜੋ ਹੈ ਅੱਜ ਉਹਨਾਂ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਹੈਗਾ ਜੀ। ਪੂਰੀ ਭੀੜ ਦੇ ਵਿੱਚ ਸਿਵਲ ਹਸਪਤਾਲ ਮਸਜਿਦ ਦੇ ਕੋਲ ਉਹਨਾਂ ਤੇ ਅਟੈਕ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਕਿਸੇ ਫੰਕਸ਼ਨ ਤੋਂ ਆ ਰਹੇ ਸੀਗੇ ਜੀ ਵਾਪਸ ਤੇ ਗਨਮੈਨ ਉਹਨਾਂ ਦਾ ਪਿੱਛੇ ਬੈਠਿਆ ਸੀਗਾ। ਦੱਸਿਆ ਜਾ ਰਿਹਾ ਕਿ ਗਨਮੈਨ ਦਾ ਜੋ ਹੈ ਲਾਇਸੈਂਸ ਦੀ ਹਥਿਆਰ ਵੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ ਜੀ। ਪੁਲਿਸ ਨੇ ਜੋ ਹੈ ਬਿਆਨ ਦਿੱਤਾ ਹੈਗਾ ਕਿ ਹਾਲਤ ਨਾਜ਼ੁਕ ਹੈਗੀ ਹੈ, ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ ਹੈਗਾ। ਬਾਕੀ ਤੁਹਾਨੂੰ ਦੱਸ ਦਈਏ, ਸ਼ਿਵ ਸੈਨਾ ਦੇ ਵੱਡੇ ਵੱਡੇ ਲੀਡਰ ਜੋ ਹੈ ਉਹਨਾਂ ਨੇ ਸਿਵਲ ਹਸਪਤਾਲ ਦੇ ਉੱਤੇ ਇਕੱਠ ਕੀਤਾ ਸੀਗਾ ਜੀ ਤੇ ਮੀਡੀਆ ਨੂੰ ਬਿਆਨ ਦਿੱਤੇ ਸੀਗੇ ਕਿ ਹਿੰਦੂ ਸੇਫ ਨਹੀਂ ਹੈ ਪੰਜਾਬ ਦੇ ਵਿੱਚ, ਕਿ ਹਿੰਦੂਆਂ ਤੇ ਅਟੈਕ ਹੋ ਰਿਹਾ ਹੈ। ਵੱਡੀ ਖਬਰ ਹੈਗੀ ਹੈ ਜੀ। ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰ ਦਿਓ। ਅਸੀਂ ਜੋ ਹੈ ਪ੍ਰਾਰਥਨਾ ਕਰਦੇ ਹਾਂ ਕਿ Sandeep thapar ਜੀ ਬਿਲਕੁਲ ਠੀਕ ਹੋਣ। ਗੱਲ ਜੋ ਮਰਜ਼ੀ ਹੋਏ, ਬੰਦਾ ਜਿੱਦਾਂ ਦਾ ਮਰਜ਼ੀ ਹੋਏ, ਪਰ ਇਦਾਂ ਅਟੈਕ ਕਰਨਾ ਸਹੀ ਹੈ ਜਾਂ ਗਲਤ, ਤੁਸੀਂ ਕਮੈਂਟਾਂ ਵਿੱਚ ਦੱਸੋ। ਵੱਡੀ ਖਬਰ, Sandeep thapar ਤੇ ਜਾਨਲੇਵਾ ਹਮਲਾ ਹੋਇਆ ਲੁਧਿਆਣੇ ਦੇ ਵਿੱਚ, ਹਾਈ ਸਿਕਿਉਰਿਟੀ ਹੈਗੀ ਹੈ ਜੀ। ਮੀਡੀਆ ਨੇ ਪੁਲਿਸ ਨੂੰ ਪੁੱਛਿਆ ਕਿ ਕੀ ਹਮਲਾਵਰ ਜੋ ਹੈ ਆਇਡੈਂਟੀਫਾਈ ਹੋ ਗਏ, ਗ੍ਰਿਫਤਾਰ ਕੀਤਾ ਗਿਆ ਹੈ, ਤੇ ਪੁਲਿਸ ਨੇ ਦੱਸਿਆ ਕਿ ਹਮਲਾਵਰ ਆਇਡੈਂਟੀਫਾਈ ਹੋ ਗਏ ਹੈ, ਪਰਚਾ ਤਿੰਨ ਸੌ ਸੱਤ ਦਾ ਹੋ ਗਿਆ ਹੈ, ਪਰ ਉਹਨਾਂ ਨੂੰ ਹਲੇ ਗ੍ਰਿਫਤਾਰ ਜਲਦ ਹੀ ਕੀਤਾ ਜਾਊਗਾ। ਲਾਅ ਐਂਡ ਆਰਡਰ the situation ਬੜੀ ਖਰਾਬ ਹੈਗੀ ਜੀ ਲੁਧਿਆਣੇ ਦੇ ਵਿੱਚ। ਦਿਨ ਦਿਹਾੜੇ ਇੱਕ ਬੰਦੇ ਦੇ ਉੱਤੇ ਹਮਲਾ ਹੋ ਜਾਂਦਾ ਹੈ, ਲੋਕੀ ਵੀਡੀਓ ਬਣਾਉਂਦੇ ਹੈ ਤੇ ਵਾਇਰਲ ਬੜੀ ਹੁੰਦੀ ਹੈ ਵੀਡੀਓ। ਤੁਹਾਨੂੰ ਦੱਸ ਦਈਏ ਜੀ, Sandeep thapar ਜੋ ਹੈ ਆਪਣੇ ਬਿਆਨਾਂ ਦੇ ਆਧਾਰ ਤੇ ਜੋ ਹੈ ਹਰ ਵਾਰੀ ਸੁਰਖੀਆਂ 'ਚ ਆਉਂਦੇ ਹੈਗੇ ਹੈ ਜੀ। ਸ਼ਿਵ ਸੈਨਾ leader ਹਮੇਸ਼ਾ ਹੀ ਹਿੰਦੂਤਵ ਦੀ ਗੱਲ ਕਰਦੇ ਹੈਗੇ ਹੈ ਜੀ, ਤੇ ਅੱਜ Sandeep thapar ਦੇ ਉੱਤੇ ਬਹੁਤ ਵੱਡਾ ਜਾਨਲੇਵਾ ਹਮਲਾ ਹੋਇਆ, ਉਹਨਾਂ ਦੀ ਜਾਨ ਬਚ ਗਈ। ਉਹਨਾਂ ਦਾ ਬਿਆਨ ਵੀ ਆਇਆ, ਉਹਨਾਂ ਨੇ ਪੁਲਿਸ ਤੇ ਆਰੋਪ ਲਗਾਏ ਹੈ ਕਿ ਇਹ ਹਮਲਾ ਪੁਲਿਸ ਨੇ ਕਰਵਾਇਆ ਹੈਗਾ। ਬਾਕੀ ਦੇਖਦੇ ਹਾਂ, ਲਾਅ ਆਰਡਰ ਸਿਚੁਏਸ਼ਨ ਬਹੁਤ ਜ਼ਿਆਦਾ ਖਰਾਬ ਹੈ। ਰਵਨੀਤ ਬਿੱਟੂ ਲੁਧਿਆਣਾ ਤੋਂ ਐਮਪੀ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਲਾਅ ਐਂਡ ਆਰਡਰ ਸਿਚੁਏਸ਼ਨ ਬਹੁਤ ਜ਼ਿਆਦਾ ਖਰਾਬ ਹੈਗੀ ਹੈ ਜੀ, ਕਿ ਪੰਜਾਬ ਦੇ ਵਿੱਚ ਗਵਰਨਰ ਰਾਜ ਲੱਗਣਾ ਚਾਹੀਦਾ ਹੈ, ਕਿਉਂਕਿ ਬਹੁਤ ਮੰਦਭਾਗੀ ਖਬਰ ਹੈਗੀ ਹੈ। ਇਸ ਤਰ੍ਹਾਂ ਹਮਲਾ ਕਰਨਾ ਕਿਆ ਜਾਇਜ਼ ਹੈ? ਇਨਸਾਨ ਦੀ ਲਾਈਫ ਦੀ ਵੈਲਿਊ ਕੁਝ ਨਹੀਂ ਹੈਗੀ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਬਹੁਤ ਵੱਡੀ ਖਬਰ, ਸ਼ਿਵ ਸੈਨਾ ਆਗੂ Sandeep thapar ਤੇ ਹੋਇਆ ਜਾਨਲੇਵਾ ਹਮਲਾ।